ਤਾਂ ਨੂੰ ਪਤਾ ਹੈ ਗੁਰੂ ਨਾਨਕ ਸਾਹਿਬ ਲਾਹੌਰ ਗਏ ਆ ਗੁਰੂ ਨਾਨਕ ਸਾਹਿਬ ਦਾ ਇੱਕ ਸਿੱਖ ਹੋਇਆ ਲਾਹੌਰ ਤੋਂ ਭਾਈ ਮਾਨਸੁਖ ਜੀ ਬੜਾ ਅਮੀਰ ਸੀ ਜੀ ਕਈਆਂ ਨੇ ਬਾਣੀਆਂ ਸ਼ਬਦ ਵਰਤਿਆ ਹੈ ਉਹ ਭਾਈ ਮਾਨਸੁਖ ਇਹ ਕਿਆ ਜਾਂਦਾ ਹੈ ਲਬਾਣਾ ਬਰਾਦਰੀ ਵਿੱਚੋਂ ਸੀ ਯਾਦ ਰੱਖਿਓ ਦੇ ਜਹਾਜ਼ ਚੱਲਦੇ ਸਨ ਭਾਈ ਮਾਨਸੁਖ ਦੇ ਕੋਈ ਛੋਟਾ ਮੋਟਾ ਬੰਦਾ ਨਹੀਂ ਤੇ ਆਮ ਇਥੇ ਜਾਜ ਨਹੀਂ শ্রীলੰਕਾ ਤੱਕ ਉਹਦੇ ਉਸ ਸਮੁੰਦਰ ਵਿੱਚ ਉਹਦਾ ਉਹਦਾ ਵਪਾਰ ਬਿジネス ਹੈ ਮਹਾਰਾਜ ਲਾਹੌਰ ਗਏ ਉਥੇ ਸਤਗੁਰੂ ਦونی ਚੰਦ ਦੀ ਡਿਊੜੀ 'ਚ ਬੈਠੇ ਇਹਨੂੰ ਦونی ਚੰਦ ਕਰੋੜੀਆ ਕਹਿੰਦੇ ਸਨ ਇੱਕ ਥੋੜੀ ਜਿਹੀ ਮੈਂ ਇੱਕ ਬੇਨਤੀ ਕਰਾਂਗਾ ਇਹਨੂੰ ਕਰੋੜੀਆ ਕੋਈ ਤਾਂ ਸੱਜਣ ਕਹਿੰਦਿਆ ਵੀ ਕਰੋੜੀਆ ਦਰਥ ਉਹਦੇ ਕਰੋੜਾ ਰੁਪਈਆ ਦਾ مالک ਸੀ ਨਹੀਂ ਥੋੜੀ ਜਿਹੀ ਬੇਨਤੀ ਸੁਣੀਓ ਅਸਲ 'ਚ ਉਹ ਸੀ ਮਾਲ ਅਫਸਰ ਹਕੂਮਤ ਦੀ ਨੌਕਰੀ ਕਰਦਾ ਸੀ ਉਹ ਮਾਲ ਅਫਸਰ ਜਿਹੜਾ ਮਾਮਲਾ ਗ੍ਰਾਹਕ ਲਈ ਆਉਂਦਾ ਸੀ ਉਹ ਤਕਰੀਬਨ ਟਕੇ ਹੁੰਦੇ ਸਨ 1 ਕਰੋੜ ਟਕਾ ਉਹ ਇਕੱਠਾ ਕਰਕੇ ਦਿੰਦਾ ਸੀ ਇਸ ਕਰਕੇ ਉਹਦਾ ਨਾਮ ਦੁਨੀ ਚੰਦ ਕਰੋੜੀਆਂ ਪਿਆ ਹੋਇਆ ਸੀ ਹੈ ਅੱਜ ਕੱਲ ਦੇ ਮਾਲ ਅਫਸਰ ਦੀ ਤਰ੍ਹਾਂ ਸੀ ਜੀ ਹੁਣ ਅਗਲੀ ਗੱਲ ਉਸ ਵਕਤ ਹਕੂਮਤ ਦਾ ਇੱਕ ਕਨ ਕਾਇਦਾ ਕਾਨੂੰਨ ਸੀ ਕਿ ਜਿਸ ਬੰਦੇ ਦੇ ਘਰ ਵਿੱਚ ਜਿੰਨੇ ਲੱਖ ਰੁਪਏ ਖੋਣ ਉਹਨੂੰ ਉਹਨੀਆਂ ਤੁਜਾ ਜਿਹਨੂੰ ਆਪਾਂ ਝੰਡੇ ਕਹਿੰਦੇ ਆ ਪਰ ਹੁੰਦੀਆਂ ਲੀਰਾ ਟਾਈਪ ਸੰਜੀ ਉਹ ਤੁਜਾ ਆਪਣੇ ਘਰ ਦੇ ਅੱਗੇ ਫਲਾਣੀਆਂ ਪੈਂਦੀਆਂ ਸਨ ਦੱਸਣ ਲਈ ਕਿ ਮੈਂ ਤੇ ਇੰਨਾ ਕੁਝ ਮੇਰੇ ਕੋਲ ਹੈ ਦੁਨੀ ਚੰਦ ਦੇ ਘਰ ਵਿੱਚ ਕਹਿੰਦੇ ਸੱਤ ਝੰਡੇ ਝੂਲਦੇ ਸਨ ਉਹ ਸੱਤ ਤੁਜਾ ਜਿਹੜੀਆਂ ਸਨ ਉਹ ਹਵਾ ਵਿੱਚ ਉੱਡਦੀਆਂ ਸਨ ਜਦੋਂ ਮਹਾਰਾਜ ਜੀ ਗਏ ਨਾ ਜੀ ਦੁਨੀ ਚੰਦ ਕੋਲ ਆਇਆ ਇਹ ਵੀ ਆਪ ਨੂੰ ਬੇਨਤੀ ਕਰਾਂ ਪ੍ਰਾਤਨ ਜਨਮ ਸਾਖੀ ਮੁਤਾਬਕ ਮੈਂ ਇਹ ਨਹੀਂ ਕਿ ਅਧਿਉਨਕ ਵਿਦਵਾਨ ਹੋ ਸਕਦਾ ਨਾ ਮੰਨਣ ਜਿਹੜੀਆਂ ਆਸਾ ਕੀ ਵਾਰ ਦੀਆਂ ਪਹਿਲੀਆਂ 15 ਪੌੜੀਆਂ ਨੇ ਇਹ ਦੁਨੀ ਚੰਦ ਨੂੰ ਮੁਖਾਤਬ ਕਰਕੇ ਉਚਾਰਨ ਕੀਤੀਆਂ ਨੇ ਜਿਹੜੀਆਂ 9 ਪੌੜੀਆਂ ਅਗਲੀਆਂ ਨੇ 24 ਪੌੜੀਆਂ ਨੇ ਅਗਲੀਆਂ ਜਿਹੜੀਆਂ 9 ਪੌੜੀਆਂ ਨੇ ਕਿਹਾ ਜਾਂਦਾ ਹੈ ਇਹ ਬਾਬਾ ਫਰੀਦ ਸਾਹਿਬ ਦੇ ਅਸਥਾਨ ਪਾਕ ਪਟਨ ਉਚਾਰਨ ਕੀਤੀਆਂ ਗਈਆਂ ਜੋ ਜਨਮ ਸਾਖੀ ਸੰਗ ਦੱਸਦੀ ਹੈ ਹੁਣ ਉਹ ਪਹਿਲੀਆਂ 15 ਪੌੜੀਆਂ ਦੇ ਜੇ ਪਾਠ ਕਰੋ ਤੇ ਉਹਦੇ ਵਿੱਚ ਗੁਰੂ ਸਾਹਿਬ ਵਾਰ-ਵਾਰ ਚੇਤੇ ਵੀ ਕਰਾਉਂਦੇ ਆ ਇਹ ਚਾਰ ਦਿਨਾਂ ਦੀ ਖੇਡ ਖੈ ਉਹ ਕਿਉਂ ਕਿ ਕਿਉਂਕਿ ਦੁਨੀ ਚੰਦ ਜਿਹੜਾ ਹੈ ਉਹਦੇ ਝੰਡੇ ਝੂਲਦੇ ਸਨ ਉਹਦੇ ਬਾਪ ਦਾ ਸਰਾਧ ਸੀ ਤੇ ਇਹ ਸਾਖੀ ਸਿਰਫ ਤੇ ਸਿਰਫ ਪੁਰਾਤਨ ਜਨਮ ਸਾਖੀ ਵਿੱਚ ਆਉਂਦੀ ਹੋਰ ਥਾਂ ਨਹੀਂ ਮਿਲਦੀ ਉਸ ਵਕਤ ਮਹਾਰਾਜ ਜੀ ਨੇ ਕਿਹਾ ਕਿ ਸ਼ਕਨ ਵਾਸਤੇ ਹਜ਼ੂਰ ਨੇ ਕਿਹਾ ਕਿਦੇ ਲਈ ਕਰਨਾ ਪਏ ਕਹਿੰਦਾ ਆਪਣੇ ਬਾਪ ਲਈ ਗੁਰੂਦੇਵ ਕਹਿੰਦੇ ਤੇਰਾ ਬਾਪ ਤਾਂ ਕਈ ਦਿਨਾਂ ਦਾ ਭੁੱਖਾ ਹੈ ਇੱਥੇ ਆ ਕੇ ਸਾਡੇ ਵਿਦਵਾਨ ਪੁਰਸ਼ ਗੱਲ ਘੁਮਾ ਜਾਂਦੇ ਆ ਕਿਉਂਕਿ ਅਧਿਉਨਿਕ ਯੁੱਗ ਹੋਣ ਕਰਕੇ ਡਰ ਲੱਗਦਾ ਵੀ ਉੱਤਰ ਕੀ ਦਿਆਂਗੇ ਕਿਉਂਕਿ ਗੁਰੂ ਸਾਡੀ ਰੂਹ ਦਾ ਜਾਨੂ ਹੈ ਮੇਰੀ ਬੇਨਤੀ ਹੈ ਗੁਰੂ ਸਾਹਿਬ ਨੂੰ ਆਪਣੇ ਵਰਗੀ ਸੋਚ ਮੁਤਾਬਕ ਸਮਝੀਏ ਨਾ ਵੀ ਜੋ ਮੈਨੂੰ ਪਤਾ ਉਹ ਗੁਰੂ ਨੇ ਕਿਹਾ ਵੀ ਤੇਰਾ ਪਿਓ ਤਾਂ ਬਗਿਆੜ ਬਣਿਆ ਬੈਠਾ ਹੈ ਉਹਨੇ ਕਿਹਾ ਜੀ ਇੰਨਾ ਜਪੀ ਤੱਪੀ ਪੁੰਨੀ ਬੰਦਾ ਮਹਾਰਾਜ ਜੀ ਨੇ ਕਿਹਾ ਅੰਤਲੇ ਸਮੇਂ ਸੁਰਤ ਉਹਦੀ ਜੀਬ ਚਸਕੇ ਵੱਲ ਚਲੀ ਗਈ ਸੀ ਇਹ ਸੱਚ ਹੈ ਗੁਰਬਾਣੀ ਮੁਤਾਬਕ ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੇ ਜਾਵੇ ਭਾਈ ਗੁਰਦਾਸ ਸਾਹਿਬ ਫਿਰ ਫਿਰ ਫੇਰ ਬਟਾਈ ਹੈ ਗਨ ਗਿਆਨੀ ਹੋਏ ਮਰਮ ਕੋ ਪਾਵੇ ਜਿਹੜਾ ਸ਼ਬਦ ਆਪਾਂ ਪੜਨੇ ਅਰੀ ਬਾਈ ਨਾ ਗੋਬਿੰਦ ਨਾਮ ਮਤ ਬਿਸਰ ਇਹ ਕਾਰਨ ਕਿਉਂ ਕਿਹਾ ਜਾਂਦਾ ਹੈ ਅੰਤਲੇ ਸਮੇਂ ਵੈਗੁਰੂ ਚੇਤੇ ਆ ਜਾਏ ਇਹ ਕਾਰਨ ਕਿ ਭਗਤੀ ਕਰਨ ਵਾਲੇ ਜਿੰਨੇ ਅਸੀਂ ਗੁਰੂ ਸਾਹਿਬ ਦੇ ਵੇਲੇ ਸਰੀਰ ਛੱਡਣ ਵਾਲੇ ਗੁਰਗੁਣ ਦੇਖਿਆ ਕਿਸੇ ਨੂੰ ਵੀ ਖੰਡਾਇਆ ਨਹੀਂ ਜਾਂਦਾ ਉਹਦੇ ਕੋਲ ਜਾਂ ਕੀਰਤਨ ਕੀਤਾ ਜਾਂਦਾ ਹੈ ਜਾਂ ਨਾਮ ਜਪਿਆ ਜਾਂਦਾ ਹੈ ਇਸ ਕਰਕੇ ਕਿ ਅੰਤਲੇ ਸਮੇ ਇਹਦੀ ਸੁਰਤ ਪਰਿਵਾਰ ਵਿੱਚ ਖਚਤ ਨਾ ਹੋਵੇ ਇਹਦੀ ਸੁਰਤ ਸ਼ਬਦ ਵੀ ਜੁੜੀ ਰਹੇ ਕਿਉਂਕਿ ਸ਼ਬਦ ਵੀ ਜੁੜੀ ਹੋਈ ਸੁਰਤ ਜਦੋਂ ਸਰੀਰ ਛੱਡਦੀ ਹੈ ਤੇ ਉਹ ਮੁਕਤਹੀ ਗੁੰਡੀ ਹੈ ਅੰਤਕਾਲ ਜੋ ਨਾਰਾਇਣ ਸਿਮਰੈ ਐਸੀ ਚਿੰਤਾ ਮੈਂ ਜੇ ਮਰੈ ਬਦਲ ਤਰੋਚਨ ਤੇ ਨਰ ਮੁਕਤਾ ਪੀਤਾੰਬਰ ਵਾਕੈ ਰਿਦਾ ਬਸੇ ਫਿਰ ਮੇਰੀ ਬੇਨਤੀ ਇਸ ਗੱਲ ਨੂੰ ਬਾਣੀ ਕਹਿ ਰਹੀ ਏ ਸਾਈ ਵਸਤ ਪ੍ਰਾਪਤ ਕੋਈ ਜਿਸ ਸਿਓ ਲਾਇਆ ਖੇਤ ਜਿਸ ਨਾਲ ਮੇਰਾ ਅੰਦਰ ਖੇਤ ਸੀ ਪਿਆਰ ਸੀ ਉੱਥੇ ਮਹਾਰਾਜ ਜੀ ਨੇ ਜਦੋਂ ਕਿਹਾ ਪਰ ਅਜੀ ਸਮਝ ਨਾ ਪਏ ਅਗਲੀ ਗੱਲ ਸਤਗੁਰੂ ਪੁੱਛਦੇ ਆ ਆ ਆ ਫਰਰੇ ਜੇ ਕਾਦੇ ਉਡਦੇ ਪਏ ਆ ਕਹਿੰਦਾ ਮਹਾਰਾਜ ਮੈਂ 7 ਲੱਖ ਦਾ ਮਾਲਕ ਹਾਂ ਜਦੋਂ ਬੰਦੇ ਨੂੰ ਪੈਸੇ ਦਾ غرور ਹੋਵੇ ਨਾ ਵੈਗੁਰੂ ਜੀ ਬਖਸ਼ ਦਿਆ ਜੇ ਅੱਖਾਂ ਤੋਂ ਅੰਨਾ ਹੁੰਦਾ ਤੇ ਕੰਨਾਂ ਤੋਂ ਬੋਲਾ ਹੁੰਦਾ ਨਾ ਉਹ ਛੇਤੀ ਕੁਝ ਵੇਖ ਸਕਦਾ ਨਾ ਸੁਣ ਸਕਦਾ ਇਹਨੂੰ ਗੁਰੂ ਜੀ ਨੇ ਕਿਹਾ ਮਾਇਆ ਧਾਰੀ ਅਤ ਅੰਨਾ ਬੋਲਾ ਗੁਰ ਸ਼ਬਦ ਨਾ ਸੁਣੀ ਬੋ ਰੋਲ ਕਚੌੜਾ ਉਹ ਸਿਰਫ ਸੁਣਾਣੀ ਜਾਂਦਾ ਸੁਣਨੇ ਨਹੀਂ ਜਾਂਦਾ ਕਿਉਂਕਿ ਉਹਦੇ ਅੰਦਰ ਦੀ ਖੌਮੇ ਇੰਨੀ ਕੁ ਵੱਧ ਚੁੱਕੀ ਹੋ ਉਹ ਕਿਸੇ ਦੀ ਗੱਲ ਨੂੰ ਬਰਦਾਸ਼ਤ ਹੀ ਨਹੀਂ ਕਰਦਾ ਜਿੰਨਾ ਵੱਡਾ ਬੰਦਾ ਬਾਹਰ ਹੁੰਦਾ ਓਨੀ ਖੌਮੇ ਵੱਡੀ ਹੋ ਜਾਂਦੀ ਹਜ਼ੂਰ ਨੂੰ ਕਹਿੰਦਾ ਜੀ ਇਹਨੇ ਲੱਖ ਦਾ ਮੈਂ ਮਾਲਕ ਮੇਰੀ ਸਰਕਾਰੀ ਦਰਬਾਰੇ ਬੜੀ ਚੱਲਦੀ ਆਪ ਸਭ ਨੂੰ ਪਤਾ ਓਥੇ ਗੁਰਦੇਵ ਨੇ ਇੱਕੋ ਸੂਈ ਦੇ ਕੇ ਕਿਹਾ ਸੀ ਤੇਰੀ ਬੜੀ ਚੱਲਦੀ ਹੈ ਆ ਸੂਈ ਲੈ ਲੈ ਸਾਡੀ ਇਮਾਨਤ ਸੰਭ ਲਈ ਰੱਬ ਦੀ ਦਰਗਾਹ ਚ ਤੇਰੇ ਤੋਂ ਅਸੀਂ ਜਾ ਕੇ ਲਾਂਗੇ ਮੈਂ ਫਿਰ ਬੇਨਤੀ ਕਰਨ ਲੱਗਾ ਕਿ ਆਪਾਂ ਜਿਹੜੀ ਗੱਲ ਕਰ ਰਹੇ ਆ ਉਹ ਲੈ ਗਿਆ ਸੂਈ ਪਰ ਉਹਦੀ ਤ੍ਰੀਮਤ ਉਹਦੇ ਘਰੋਂ ਬੀਬੀ ਬਹੁਤ ਸਿਆਣੀ ਸੀ ਉਹਨੇ ਜਦੋਂ ਕਿਹਾ ਸੂਈ ਰੱਖ ਲੈ ਇਹ ਸੰਤ ਨੇ ਦਿੱਤੀ ਅਸੀਂ ਅਗਲੇ ਜਹਾਨ ਜਾ ਕੇ ਦੇਣੀ ਤੇ ਉਹ ਕਹਿਣ ਲੱਗੀ ਰੱਬ ਦਾ ਵਾਸਤਾ ਜੇ ਕਿਸ ਭੁਲੇਖੇ ਚ ਪੈ ਗਏ ਜੇ ਕੋਈ ਸੰਤ ਕੋਈ ਰੱਬ ਦਾ ਪਿਆਰਾ ਮਿਲਦਾ ਹੈ ਨਾ ਮਾਇਆ ਦਾ ਪ੍ਰਗਟਾਵਾ ਕਰੋ ਅੱਗੇ ਸ਼ਰੀਰ ਨਹੀਂ ਜਾਣਾ ਸੂਈ ਦਾ ਵਾਅਦਾ ਕਿੱਥੇ ਕਰਕੇ ਆਇਓ ਕਿਹੜਾ ਸੂਈ ਲੈ ਕੇ ਜਾਏਗਾ ਉਹ ਦੂਜੇ ਦਿਨ ਵਾਪਸ ਆ ਗਿਆ। ਹਜ਼ੂਰ ਸੱਚੇ ਪਾਤਸ਼ਾਹ ਜੀ ਨੂੰ ਸੂਈ ਦੇਖ ਕੇ ਕਹਿੰਦਾ ਨਹੀਂ ਮਹਾਰਾਜ ਅੱਗੇ ਸੂਈ ਨਹੀਂ ਜਾਣੀ। ਸਤਿਗੁਰੂ ਕਹਿੰਦੇ ਤੇਰੀ ਤਾਂ ਚਲਦੀ ਬਹੁਤ ਹੈ। ਤੇਰੇ ਝੰਡੇ ਚੂਲਦੇ ਨੇ ਤੂੰ ਕਰੋੜੀਆਂ ਹੈਂ। ਕਹਿ ਲੱਗਾ ਮਹਾਰਾਜ ਸੂਈ ਤਾਂ ਕਿ ਉੱਥੇ ਤਨ ਵੀ ਨਹੀਂ ਜਾਣਾ। ਹਜ਼ੂਰ ਨੇ ਫਿਰ ਕਹਾ ਕਹਿਣ ਲੱਗੇ ਜੇ ਤਨ ਨਹੀਂ ਜਾਣਾ ਆ ਸੱਤ ਝੰਡੇ ਜਿਹੜੇ ਲੋਕਾਂ ਨੂੰ ਦਿਖਾਣਾ ਭੇ ਟੱਕਾ ਇਹਦੇ ਚੋਂ ਇੱਕ ਵੀ ਨਹੀਂ ਜਾਂਦਾ। ਬਸ ਇੰਨੀ ਇੱਕ ਗੱਲ ਕਹਿਣ ਦੀ ਧੀਰ ਸਿੱ ਟਿਕ ਗਿਆ। ਜ਼ਿੰਦਗੀ ਪਲਟਣ ਲਈ ਚੋਖੇ ਬਖਿਆਨਾਂ ਦੀ ਲੋੜ ਨਹੀਂ ਹੁੰਦੀ ਕਮਾਈ ਵਾਲਾ ਜਦੋਂ ਇੱਕ ਸ਼ਬਦ ਕਹਿੰਦਾ ਬੰਦਾ ਪਲਟ ਜਾਂਦਾ ਇਕੋ ਦਮ ਸੱਚੀ ਮੁੱਚੀ ਜੀ ਉੱਥੇ ਟਿਕ ਗਿਆ ਮਹਾਰਾਜ ਜੀ ਨੇ ਫਿਰ ਉੱਥੇ ਬਚਨ ਉਚਾਰਨ ਕੀਤੇ ਮੈਨੂੰ ਇੰਜ ਲੱਗਦਾ ਜਿਵੇਂ ਆਹ ਸ਼ਬਦ ਨੇ ਕੱਪੜ ਰੂਪ ਸੁਹਾਵਣਾ ਛੜ ਦੁਨੀਆ ਅੰਦਰ ਜਾਵਣਾ ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ ਹੁਕਮ ਕੀਏ ਮਨ ਭਾਮ ਦੇ ਰਾ ਭੀੜੈ ਅੱਗੇ ਜਾਵਣਾ ਨੰਨਗਾ ਦੋਜ਼ਕ ਚਾਲਿਆ ਤਾਂ ਦਿਸੈ ਖਰਾ ਡਰਾਵਣਾ ਕਰ ਅਵਗਣ ਪੱਛੋ ਤਾਮਣਾ ਇੰਜ ਪ੍ਰਤੀਤ ਹੁੰਦਾ ਉਹਨੂੰ ਸਮਝਾਇਆ ਕੋਣਾ ਕਿ ਆਪੀ ਨੇ ਭੋਗ ਭੋਕ ਕੇ ਕੋਈ ਭਸਮੜ ਭੌਰ ਸੁਧਾਇਆ ਵੱਡਾ ਹੋਵਾ ਧੁਨੀਦਾਰ ਗਲ ਸੰਗਲ ਕੱਤ ਚਲਾਇਆ ਅੱਗੇ ਕਰਨੀ ਕੀਰਤ ਬਾਚੀ ਐ ਬਹਿ ਲੇਖਾ ਕਰ ਸਮਝਾਇਆ ਥਾਉ ਨਾ ਹੋ ਵੀ ਪਉਂਦਈ ਹੁਣ ਸੁਣੀਐ ਕਿਆ ਰੁਆਇਆ ਮਨ ਅੰਧੇ ਜਨਮ ਗੁਆਇਆ ਮੈਂ ਆਪ ਨੂੰ ਬੇਨਤੀ ਕਰਾ ਇੱਕ ਸ਼ਬਦ ਕਿਹਾ ਪ੍ਰਿੰਸੀਪਲ ਸਦबीर ਸਿੰਘ ਗੱਲ ਕਹਿੰਦੇ ਹੁੰਦੇ ਸਨ ਸਾਖੀ ਕਾਰਜ ਤੇ ਸਾਖੀ ਮੁਕਾ ਦੇ ਅੰਦਰ ਸੋਈ ਦਿੱਤੀ ਉਹ ਗੁਰੂ ਗੁਰੂ ਜਪਨ ਲਗਾ ਕਰਤਾਰਪੁਰ ਦੀ ਧਰਮਸ਼ਾਲਾ ਤੱਕ ਦੁਨੀ ਚੰਦ ਨੇ ਸੇਵਾ ਕੀਤੀ ਜੀ ਪਰ ਉਹ ਕਹਿੰਦੇ ਹੁੰਦੇ ਸਨ ਸੋਈ ਦੋ ਹੀ ਕੰਮ ਕਰਦੀ ਏ ਇੱਕ ਪਾਸੇ ਇਹਦਾ ਤਿੱਖਾ ਹੁੰਦਾ ਹੈ ਕਿਸੇ ਨੂੰ ਚੁੱਭ ਜਾਏ ਤੇ ਸੁੱਤੇ ਨੂੰ ਵੀ ਜਗਾ ਦਿੰਦੀ ਹੈ ਦੂਜੀ ਗੱਲ ਸੂਈ ਦੇ ਦੂਜੇ ਪਾਸੇ ਸੁਰਾਖ ਹੁੰਦਾ ਉਹ ਜਿੱਤੇ ਧਾਗਾ ਪਰੋਇਆ ਜਾਂਦਾ ਹੈ ਕਹਿੰਦਾ ਲੋਕੋ ਇਹ ਸੂਈ ਨਹੀਂ ਸੀ ਕੇਵਲ ਸੱਚੀ ਮੁੱਚੀ ਗੁਰਮਖੋ ਸੂਈ ਤਾਂ ਸ਼ਬਦ ਵੀ ਹੈ سونے ਕੀ ਸੂਈ ਰੂਪੇ ਦਾ ਧਾਗਾ ਨਾਮੇ ਦਾ ਚਿਤ ਹਰຊੂੰ ਲਾਗਾ سونے ਦੀ ਸੂਈ ਬੜੇ ਗਹਿਰੇ ਅਰਥ ਨੇ ਭਗਤ ਨਾਮਦੇਵ ਜੀ ਦੇ ਠੀਕ ਐਸੀ ਬਾਹਰਮੁਖੀ ਅਰਥ ਕਰ ਲਾਂਗੇ ਉਹ ਤਾਂ ਉਸ ਭਾਂਡੇ ਨੂੰ ਵੀ ਸੋਨੇ ਦਾ ਕਹਿੰਦੇ ਨੇ ਜਿਸ ਵਿੱਚ ਦੁੱਧ ਪਿਆ ਹੈ ਸੋਹਣ ਕਟੋਰੀ ਅੰਮ੍ਰਿਤ ਭਰੀ ਲੈ ਨਾਮੈ ਨਾਮਦੇਵ ਨੇ ਲਈ ਪਰਮਾਤਮਾ ਦੇ ਸਾਹਮਣੇ ਉਹਨੇ ਆ ਕੇ ਰੱਖ ਦਿੱਤੀ ਆ ਸੋਨੇ ਕੀ ਸੋਈ ਰੂਪੇ ਕਾ ਤਾਬਰੁਕ ਰੂਪੇ ਦਰ ਤੇ ਚਾਂਦੀ ਸੋਨੇ ਦੀ ਸੂਈ ਹੈ ਰੂਪੇ ਦਾ ਧਾਗਾ ਹੈ ਚਾਂਦੀ ਦਾ ਧਾਗਾ ਹੈ ਗੁਰਮੁਖੋ ਸ਼ਬਦ ਦੀ ਸੂਈ ਹੈ ਸੁਰਤ ਦਾਤਾਗਾ ਹੈ ਤੇ ਜਿਹੜਾ ਧਾਗਾ ਸੂਈ ਦੇ ਪਿੱਛੇ ਤੁਰੇਗਾ ਉਹ ਸੱਚੀ ਮੁੱਚੀ ਸੀਦਾਏਗਾ ਜਿਹੜੀ ਸੁਰਤ ਗੁਰੂ ਦੇ ਸ਼ਬਦ ਪਿੱਛੇ ਤੁਰੇਗੀ ਇੱਕ ਦਿਨ ਰੱਬ ਦੇ ਵਿੱਚ ਸਿੱਤੀ ਜਾਏਗੀ ਪ੍ਰੋਤੀ ਜਾਏਗੀ ਮੇਰੀ ਬੇਨਤੀ ਹੈ ਸੂਈ ਦੋ ਕੰਮ ਕਰਦੀ ਏ ਇੱਕ ਸੁਚੇਤ ਕਰਦੀ ਏ ਦੂਜਾ ਸੀਹ ਦਿੰਦੀ ਏ ਗੁਰੂ ਨੇ ਸੂਈ ਕਾ ਦੀ ਦਿੱਤੀ ਜੀ ਅੰਦਰ ਸੁੱਤੇ ਨੂੰ ਇੱਕ ਸ਼ਬਦ ਦੀ ਨੋਕ ਨਾਲ ਤਿੱਖੀ ਨੋਕ ਨਾਲ ਜਗਾ ਦਿੱਤਾ ਇਕੱਲਾ ਜਗਾਇਆ ਨਹੀਂ ਕਿਰਪਾ ਕਰਕੇ ਉਹਦੀ ਸੁਰਤ ਨੂੰ ਸ਼ਬਦ ਵਿੱਚ ਪਰੋ ਕੇ ਰੱਬ ਦੇ ਨਾਲ ਸੀ ਦਿੱਤਾ ਮੈਂ ਫਿਰ ਬੜਾ ਬੇਨਤੀ ਕਰਾਂ ਇਹ ਆ ਸੀਤਾ ਨਹੀਂ ਉਥੇ ਮਹਾਰਾਜ ਜੀ ਨੇ ਬਾਣੀ ਵਿੱਚ ਵੀ ਕਿਹਾ ਸੱਚ ਪੁਰਾਣਾ ਹੋਵੇ ਨਾਹੀਂ ਸੀਤਾ ਕਦੇ ਨਾ ਪਾਟੇ